ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਸਾਰੇ ਬਰਨਾਲੇ ਦੇ ਲਈ ਕਰੋੜਾਂ ਦੇ ਫੰਡ ਵਿਕਾਸ ਕਾਰਜਾਂ ਦੇ ਲਈ ਜਾਰੀ ਕੀਤੇ ਗਏ ਨੇ, ਉੱਥੇ ਸਿਰਫ ਧਨੌਲਾ ਦੇ ਵਿੱਚ ਕਰੀਬ ਵੀਹ ਕਰੋੜ ਰੁਪਏ ਦੇ ਕੰਮ ਕਰਵਾਏ ਜਾਣੇ ਨੇ। ਦਰਅਸਲ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਧਨੌਲਾ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਣ ਮੌਕੇ ਕੀਤਾ। ਉਹਨਾਂ ਕਿਹਾ ਕਿ ਧਨੌਲਾ ਦੇ ਕਰੀਬ ਅਠਾਹਠ ਵੱਖ-ਵੱਖ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਨੇ, ਜਿਨ੍ਹਾਂ ਦੀ ਅੰਦਾਜ਼ਨ ਲਾਗਤ ਕਰੀਬ ਵੀਹ ਕਰੋੜ ਰੁਪਏ ਹੈ। ਤੇ ਉਹਨਾਂ ਦੱਸਿਆ ਕਿ ਉਹਨਾਂ ਦੇ ਵਿੱਚ ਕਰੀਬ ਇੱਕ ਕਰੋੜ ਦੀ ਲਾਗਤ ਨਾਲ ਇੰਡੋਰ ਸਟੇਡੀਅਮ ਦੀ ਉਸਾਰੀ ਦਾ ਨੀਂਹ ਪੱਥਰ, ਉੱਨੀ ਕਰੋੜ ਸੰਤਾਲੀ ਲੱਖ ਦੀ ਲਾਗਤ ਨਾਲ ਗਲੀਆਂ ਦੇ ਵਿੱਚ ਇੰਟਰਲੌਕ ਟਾਈਲਾਂ, ਪਾਰਕ, ਸੀਵਰੇਜ ਦੇ ਕੰਮ ਸ਼ਾਮਲ ਨੇ। ਇਸ ਤੋਂ ਇਲਾਵਾ ਉਹਨਾਂ ਦਫ਼ਤਰ ਨਗਰ ਕੌਂਸਲ ਧਨੌਲਾ ਦੇ ਨੇੜੇ ਕਰੀਬ ਪੱਚੀ ਲੱਖ ਦੀ ਲਾਗਤ ਦੇ ਨਾਲ ਬਣਾਈ ਜਾਣ ਵਾਲੀ ਲਾਇਬ੍ਰੇਰੀ ਦਾ ਵੀ ਨੀਂਹ ਪੱਥਰ ਰੱਖਿਆ। ਤੇ ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕਰੀਬ ਅਠਾਹਠ ਕੰਮਾਂ ਦੇ ਨੀਂਹ ਪੱਥਰ ਜਿਹੜੇ ਨੇ ਉਹ ਰੱਖੇ ਗਏ ਨੇ, ਜਿਨ੍ਹਾਂ ਦੀ ਲਾਗਤ ਕਰੀਬ ਵੀਹ ਕਰੋੜ ਰੁਪਏ ਹੈ। ਤੇ ਉਹਨਾਂ ਕਿਹਾ ਕਿ ਇਹਨਾਂ ਕੰਮਾਂ ਦੇ ਵਿੱਚ ਲਾਇਬ੍ਰੇਰੀ, ਕਮਿਊਨਿਟੀ ਸੈਂਟਰ ਜਿੱਥੇ ਸਾਂਝੇ ਪ੍ਰੋਗਰਾਮ ਜਾਂ ਵਿਆਹ ਸਮਾਗਮ ਕਰਵਾਏ ਜਾ ਸਕਦੇ ਨੇ, ਇੰਡੋਰ ਸਟੇਡੀਅਮ, ਫਿਰਨੀ ਤੇ ਇੰਟਰਲੌਕ ਦਾ ਕੰਮ ਤੇ ਸੀਵਰੇਜ ਦੇ ਕੰਮ ਸ਼ਾਮਲ ਨੇ। ਉਹਨਾਂ ਕਿਹਾ ਕਿ ਇਹਨਾਂ ਵਿਕਾਸ ਕਾਰਜਾਂ ਦੇ ਮੁਕੰਮਲ ਹੋਣ ਦੇ ਨਾਲ ਧਨੌਲਾ ਦੀ ਨੁਹਾਰ ਹੀ ਬਦਲ ਜਾਵੇਗੀ। ਉਹਨਾਂ ਵੀ ਕਿਹਾ ਕਿ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਬਰਨਾਲੇ ਦੇ ਲਈ ਵਿਕਾਸ ਕਾਰਜਾਂ ਦੇ ਲਈ ਫੰਡਾਂ ਦੇ ਗੱਫੇ ਦਿੱਤੇ ਨੇ, ਜਿਸ ਨਾਲ ਸ਼ਹਿਰੀ ਤੇ ਪੇਂਡੂ ਨੁਹਾਰ ਬਦਲੀ ਜਾਵੇਗੀ। ਤੇ ਇਸ ਮੌਕੇ ਹੋਰਨਾਂ ਤੋਂ ਇਲਾਵਾ ਚੇਅਰਮੈਨ ਨਗਰ ਸੁਧਾਰ ਟਰਸਟ ਬਰਨਾਲਾ ਰਾਮ ਤੀਰਥ ਮੰਨਾ, ਓਐਸਡੀ ਹਸਨਪ੍ਰੀਤ ਸਿੰਘ ਭਾਰਦਵਾਜ ਤੇ ਨਗਰ ਕੌਂਸਲ ਧਨੌਲਾ ਦੀ ਪ੍ਰਧਾਨ ਰਣਜੀਤ ਕੌਰ ਸੋਢੀ, ਕਾਰਜ ਸਾਧਕ ਅਫਸਰ ਧਨੌਲਾ ਵਿਸ਼ਾਲਦੀਪ ਸਣੇ ਹੋਰ ਵੀ ਅਧਿਕਾਰੀ ਤੇ ਪਤਵੰਤੇ ਹਾਜ਼ਰ ਸਨ।
ਦੇਖੋ ਜੀ, ਤਕਰੀਬਨ ਅੱਜ ਅਠਾਹਠ ਕੰਮਾਂ ਦੇ ਜਿਹੜੇ ਨੀਂਹ ਪੱਥਰ ਨੇ ਰੱਖੇ ਗਏ ਆ, ਜਿਹਦੀ ਲਾਗਤ ਤਰੀ- ਤਕਰੀਬਨ ਵੀਹ ਕਰੋੜ ਰੁਪਈਆ, ਜਿਹੜੇ ਤਕਰੀਬਨ ਧਨੌਲੇ ਦੇ ਸਾਰੇ ਜਿਹੜੇ ਕੰਮ ਨੇ, ਜਿਨ੍ਹਾਂ ਦੇ ਵਿੱਚ ਲਾਇਬ੍ਰੇਰੀ, ਕਮਿਊਨਿਟੀ ਸੈਂਟਰ, ਜਿੱਥੇ ਜਿਹਨੂੰ ਮੈਰਿਜ ਪੈਲਸ ਵੀ ਕਹਿ ਸਕਦੇ ਆ ਵੀ ਅ, ਧਨੌਲੇ ਦੀਆਂ ਬੱਚੀਆਂ ਦੇ ਜਾਂ ਕੋਈ ਸਾਂਝੇ ਪ੍ਰੋਗਰਾਮ ਕਰ ਸਕਦੇ ਆ, ਉੱਥੇ ਵਿਆਹ ਜਿਹੜੇ ਆ ਉਹ ਹੋ ਸਕਦੇ ਆ, ਤੇ ਇੱਕ ਇੰਡੋਰ ਜਿਹੜਾ ਸਟੇਡੀਅਮ ਅ, ਵੀ ਜਿਹੜਾ ਉਹਦੇ ਵਿੱਚ ਬਣ ਰਿਹਾ, ਤੇ ਬਾਕੀ ਡੇਢ ਕਰੋੜ ਰੁਪਈਆ ਜਿਹੜਾ ਅ, ਫਿਰਨੀ ਤੇ ਉੱਥੇ ਇੰਟਰਲੋਕ ਲੱਗ ਰਹੀ ਹੈ, ਤੇ ਪਾਰਕ ਬਣ ਰਹੇ ਹੈਗੇ, ਸੀਵਰੇਜ ਪੈ ਰਹੇ ਆ। ਤੇ ਮੈਨੂੰ ਲੱਗਦਾ ਵੀ ਇੱਕ ਵੀ ਕੰਮ, ਚਾਹੇ ਸੀਵਰੇਜ ਦਾ, ਗਲੀ ਦਾ, ਕੋਈ ਹੋਰ ਸਾਂਝਾ ਕੰਮ ਹੈ, ਜਿਹੜਾ ਅਧੂਰਾ ਜਿਹੜਾ ਧਨੌਲੇ ਦਾ ਨਹੀਂ ਰਹੂਗਾ। ਤੇ ਸਾਰੇ ਧਨੌਲੇ ਵਾਸੀ ਵਧਾਈ ਦੇ ਜਿੱਥੇ ਪਾਤਰ ਨੇ, ਉੱਥੇ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ, ਇਹ ਤੁਸੀਂ ਵੀ ਸਾਰੇ ਪੱਤਰਕਾਰ ਭਰਾ ਇਸ ਗੱਲ ਨਾਲ ਸਹਿਮਤ ਹੋ ਕਿ ਵੀਹ ਕਰੋੜ ਰੁਪਈਆ ਇਕੱਠਾ ਧਨੌਲੇ ਨੂੰ ਜਿਹੜਾ ਉਹ ਦਿੱਤਾ ਹੋਵੇ। ਸੋ ਸਾਰੇ ਧਨੌਲੇ ਦੀ ਜਿਹੜੀ ਇਹਦੇ ਨਾਲ ਨੁਹਾਰ ਜਿਹੜੀ ਹੈ ਉਹ ਬਦਲ ਜੂਗੀ। ਪਹਿਲੀ ਵਾਰ ਹੈ ਵੀ ਕਰੋੜਾਂ ਰੁਪਏ ਦੇ ਫੰਡ ਆ ਜਿਹੜੇ ਆ ਰਹੇ ਆ। ਸੋ ਧਨੌਲੇ 'ਚ ਵੀ ਤੇ ਅੱਜ ਵੱਖ-ਵੱਖ ਪਿੰਡਾਂ 'ਚ ਵੀ ਇਹ ਤੋਂ ਇਲਾਵਾ ਕਰੋੜਾਂ ਰੁਪਿਆਂ ਦੇ ਜਿਹੜੇ ਅੱਜ ਨੀਂਹ ਪੱਥਰ ਆ ਜਿਹੜੇ ਉਹ ਰੱਖੇ ਜਾਣਗੇ।
ਕਿੰਨੇ ਕੁ ਸਮੇਂ ਦੇ ਵਿੱਚ ਜਿਹੜੇ ਕੰਮ ਹੈ ਸੰਪੂਰਨ ਹੋ ਜਾਣਗੇ?
ਦੇਖੋ, ਸਾਡਾ ਤਾਂ ਇਹ ਹੈ ਵੀ ਜਿੱਥੇ ਹੁਣ ਕੋਈ ਇੰਡੋਰ ਸਟੇਡੀਅਮ ਹੈ, ਜ਼ਿਆਦਾ ਟਾਈਮ ਲੱਗੂਗਾ, ਲਾਇਬ੍ਰੇਰੀ ਤੇ ਜ਼ਿਆਦਾ ਟਾਈਮ ਲੱਗ ਸਕਦਾ, ਕੋਈ ਗਲੀ ਹੈ, ਕੋਈ ਸੀਵਰੇਜ ਹੈ, ਕੋਈ ਅ, ਪੱਕੀ ਕਰਨੀ ਹੈ, ਕੋਈ ਇੰਟਰਲੌਕ ਤੇ ਲੱਗਣੀ ਹੈ, ਮੈਨੂੰ ਲੱਗਦਾ ਉਹ ਤਾਂ ਤਿੰਨ ਚਾਰ ਮਹੀਨੇ ਜਿਹੜੇ ਕੰਮ ਨੇ ਮੁਕੰਮਲ ਹੋ ਜਾਣਗੇ। ਬਾਕੀ ਸਾਡੇ ਵੱਲ ਤਾਂ ਦੇਖੋ ਫੰਡ ਆਉਣੇ ਆ, ਫੰਡ ਅਸੀਂ ਦੇਤੇ, ਵਰਕ ਆਰਡਰ ਜਿਹੜਾ ਅਲਾਟ ਹੋ ਗਿਆ। ਹੁਣ ਤਾਂ ਇਹ ਹੈ ਵੀ ਹੁਣ ਠੇਕੇਦਾਰ ਤੇ ਕਿੰਨੀ ਹਿੰਮਤ ਨਾਲ ਜਿਹੜਾ ਉਹ ਕੰਮ ਹੈ ਜਿਹੜਾ ਉਹ ਕਰਦਾ। ਅਸੀਂ
ਕੁੜੀਆਂ ਦੇ ਸਕੂਲ ਦਾ ਮਸਲਾ ਬੜਾ ਚੁੱਕਿਆ ਸੀ ਤੁਸੀਂ, ਉਹਦਾ ਕੋਈ ਬੰਦੇ?
ਉਹ ਵੀ ਅਸੀਂ ਕਰਾਂਗੇ ਜੀ, ਮੇਰੇ ਉਹ ਪ੍ਰਾਇੋਰਟੀ ਤੇ ਹੈ, ਉਹ ਵੀ ਬੜੀ ਜਲਦੀ, ਕਿਉਂਕਿ ਬੜੀ ਪੁਰਾਣੀ ਜਿਹੜੀ ਸਮੱਸਿਆ, ਮੇਰਾ ਵਾਅਦਾ ਵੀ ਮੈਂ ਉਸ ਸਮੱਸਿਆ ਦਾ ਹੱਲ ਕਰਵਾ ਕੇ ਦੇਵਾਂਗਾ।
ਜਿਹੜਾ ਪੈਸਾ ਪੂਰਾ ਪਾਰਦਰਸ਼ੀ ਤਰੀਕੇ ਨਾਲ ਲੱਗਿਆ ਜਾਊਗਾ? ਜਿਵੇਂ ਪਹਿਲਾਂ ਪੈਸਾ ਆਉਂਦਾ ਬਾਅਦ ਸੀ, ਪਹਿਲਾਂ ਲੋਕਾਂ ਦੇ ਪਿੰਡਾਂ 'ਚ ਪੈ ਜਾਂਦਾ, ਜਿਹੜੇ ਮੋਟੇ ਹੁੰਦੇ ਸੀ ਆਗੂ।
ਦੇਖੋ, ਟਰਾਂਸਪੇਰੈਂਟ ਤਰੀਕੇ ਨਾਲ ਟੈਂਡਰ ਲੱਗੇ ਆ, ਜਿਹਨੇ ਘੱਟ ਅਮਾਉਂਟ ਪਾਈ ਹੈ ਉਹਨੂੰ ਮਿਲਿਆ। ਤੁਸੀਂ ਦੇਖੋ ਵੀ ਪੰਜ ਕਰੋੜ ਰੁਪਏ ਦਾ ਸਾਨੂੰ ਉਹ ਚੋਂ ਬਚ ਗਿਆ, ਵੀ ਪੰਜ ਕਰੋੜ ਦੀ ਲੋਕਾਂ ਨੇ ਲੈਸ ਪਾਈ ਹੈ ਹਨਾ, ਵੀ ਜਿਨ੍ਹਾਂ ਨੇ ਘੱਟ ਪਾ ਕੇ, ਮੰਨ ਲਓ ਕਰੋੜ ਦਾ ਕੰਮ ਹੈ, ਕੋਈ ਕਹਿੰਦਾ ਮੈਂ ਸੱਤਰ ਲੱਖ 'ਚ ਕਰਨ ਨੂੰ ਤਿਆਰ ਆ, ਸਾਨੂੰ ਤੀਹ ਤੀਹ ਲੱਖ ਰੁਪਈਆ ਤਾਂ ਉੱਥੋਂ ਜਿਹੜਾ ਕੰਮਾਂ ਚੋਂ ਹੀ ਜਿਹੜਾ ਬਚ ਗਿਆ। ਤੇ ਬਾਕੀ ਹੁਣ ਜਿਹੜੇ ਠੇਕੇਦਾਰ ਨੇ ਟੈਂਡਰ ਲਿਆ, ਅਸੀਂ ਤਾਂ ਸੱਤਰ ਲੱਖ ਸਿਰਫ ਇਹ ਚੈੱਕ ਕਰਨਾ ਵੀ ਜਿਹੜਾ ਕੁਆਲਿਟੀ ਹੈ ਉਸ ਕੁਆਲਿਟੀ ਦਾ ਕੰਮ ਜਿਹੜਾ ਉਹ ਕਰ ਰਹੇ ਆ। ਜਿਹੜੀ ਇੰਟਰਲੌਕ ਹੈ ਉਹਦਾ ਤੁਹਾਨੂੰ, ਤੁਸੀਂ ਸਾਰੇ ਪੱਤਰਕਾਰ ਭਰਾ ਇੱਥੇ ਖੜੇ ਹੋ, ਮੈਂ ਕਹਿਣਾ ਵੀ ਜਿੱਥੋਂ ਮਰਜ਼ੀ ਤੁਸੀਂ ਟਾਇਲ ਚੱਕ ਕੇ ਟੈਸਟ ਕਰਵਾ ਲਓ ਲੈਬ ਚੋਂ, ਜੇ ਮਾਪਦੰਡ ਨਾ ਪੂਰੇ ਕਰਦੀ ਹੋਈ ਤਾਂ ਮੈਂ ਤੁਹਾਨੂੰ ਕਹਿਣਾ ਵੀ ਬਿਲਕੁਲ ਉਹਦਾ ਠੇਕੇਦਾਰ ਦਾ ਕੰਮ ਹੋਣ ਨਹੀਂ ਦਿੱਤਾ ਜਾਊ।
ਇਹ ਸਰ, ਜਿਵੇਂ ਤੁਸੀਂ ਕਿਹਾ ਵੀ ਪੰਜ ਕਰੋੜ ਬਚ ਗਿਆ, ਉਹ ਪੰਜ ਕਰੋੜ ਹੀ ਧਨੌਲੇ ਤੇ ਲੱਗੂਗਾ ਜਾਂ ਕਿਤੇ ਹੋਰ ਲਾਇਆ ਜਾਊਗਾ?
ਨਾ, ਧਨੌਲੇ ਲਾਵਾਂਗੇ।